Viewers, welcome back in our program. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਆਪਾਂ ਤੁਹਾਡਾ ਤਬਸਰਾ ਜਾਨਣਾ ਚਾਹਾਂਗੇ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਵੀ ਭਾਰਤ ਸਰਕਾਰ Khalistan ਦੇ ਖਿਲਾਫ ਫੁੱਲ ਸਕੇਲ ਵਾਰ ਲੜ ਰਹੀ ਹੈ, ਜਿਵੇਂ ਕੱਲ ਅਸੀਂ ਇੱਕ ਸੈਗਮੈਂਟ 'ਚ ਦੱਸਿਆ ਸੀ ਕਿ ਕਿਵੇਂ ਜੀ ਵੀਹ ਸਮਿਟ ਦੀ ਸਾਈਡਲਾਈਨ ਦੇ ਉੱਤੇ ਵੀ ਬੇਸ਼ੱਕ ਤੁਰੇ ਜਾਂਦੇ ਕਰਨ ਵਾਲੀ ਗੱਲ ਹੁੰਦੀ ਹੈ, ਮੋਦੀ ਨੇ Justin Trudeau Canadian Prime Minister ਦੇ ਨਾਲ Khalistan ਦਾ ਮੁੱਦਾ ਕਿ ਜੀ ਇਹ ਕਰਬ ਕਰੋ ਤੁਸੀਂ, ਇਹ ਤੁਸੀਂ ਉਹਨਾਂ ਦੇ ਕਿਉਂ ਨਗਰ ਕੀਰਤਨ 'ਚ ਸ਼ਾਮਲ ਹੁੰਦੇ ਹੋ ਔਰ Khalistan ਦੀ ਗੱਲ ਕੈਨੇਡਾ 'ਚ ਕਿਉਂ ਹੋ ਰਹੀ ਹੈ, ਉਸ ਦਾ ਪੂਰਾ ਜਿਹੜਾ ਹੈ ਉਸ ਦਾ ਉਹਨਾਂ ਨੇ ਉਹਨੇ ਲਿਆਂਦਾ ਇਸ ਇਸ਼ੂ ਨੂੰ।
ਜੀ
ਔਰ ਹੁਣ ਅਸੀਂ ਦੇਖ ਰਹੇ ਹਾਂ ਕਿ ਵੀ ਕਿਸ ਤਰੀਕੇ ਨਾਲ ਜਿਹੜੀ ਹਿੰਦੂਤਵਾ ਲੌਬੀ ਹੈ ਉਹ ਚਾਰੇ ਪਾਸੇ ਡਾਇਸਪੋਰਾ ਦੇ ਵਿੱਚ ਉਹ ਪੂਰੀ ਜਿਹਨੂੰ ਗਰਡਲ ਅਪ ਕਹਿੰਦੇ ਨੇ, ਜਾਂ ਉਹਨਾਂ ਨੂੰ ਉਹਨਾਂ ਨੇ ਪੂਰਾ ਤਿਆਰ ਕਰਕੇ ਕਾਊਂਟਰ ਲੌਬੀ ਸਿੱਖਾਂ ਦੀ ਪਛਾਣ ਦੀ। ਹੁਣ ਜ਼ਾਹਰ ਹੈ ਵੀ ਕੈਨੇਡਾ ਦੇ ਵਿੱਚ ਓਨਟਾਰੀਓ ਪ੍ਰੋਵਿੰਸ 'ਚ ਜਿੱਥੇ ਅਪ੍ਰੈਲ ਦਾ ਮਹੀਨਾ ਸਿੱਖ ਵਿਰਾਸਤੀ ਮਹੀਨੇ ਵਜੋਂ ਖਾਲਸਾ ਸਾਜਨਾ ਦਿਵਸ ਨਾਲ ਜੋੜ ਕੇ ਰੈਕਗਨਾਈਜ਼ ਕੀਤਾ ਗਿਆ, ਐਗਜ਼ੀਬਿਸ਼ਨਸ ਲੱਗਦੀਆਂ ਨੇ, ਹੋਰ ਐਕਟੀਵਿਟੀਜ਼ ਹੁੰਦੀਆਂ ਨੇ।
ਜੀ
ਇਸੇ ਤਰ੍ਹਾਂ ਇਸ ਪੈਟਰਨ ਦੇ ਉੱਤੇ ਹੀ ਬਾਕੀ ਜਿਹੜੀਆਂ ਨੇ ਕੈਨੇਡਾ ਦੇ ਸੂਬਿਆਂ 'ਚ ਵੀ ਇਹ ਲਾਈਨ ਤੁਰੀ। ਓਨਟਾਰੀਓ ਲੈਜਿਸਲੇਟਿਵ ਅਸੈਂਬਲੀ ਨੇ ਨਵੰਬਰ ਚੁਰਾਸੀ ਨੂੰ ਸਿੱਖ ਜੈਨੋਸਾਈਡ ਐਲਾਨਿਆ। ਔਰ ਹੁਣ ਜ਼ਾਹਰ ਹੈ ਕਿ ਵੀ ਇਹ ਗੱਲ ਕਿ ਵੀ ਸਾਡਾ ਤੁਹਾਡੇ ਨਾਲ ਸੰਬੰਧ ਨਹੀਂ ਹੈ, ਅਸੀਂ India ਦਾ ਹਿੱਸਾ ਨਹੀਂ ਔਰ ਹਰ ਥਾਂ ਸਾਡੀ ਪਛਾਣ ਇੱਕ ਵੱਖਰੇ ਪੰਜਾਬੀ ਦੀ ਪਛਾਣ ਹੈ। ਔਰ ਇਹ ਵੀ ਜ਼ਾਹਰ ਹੈ ਦੂਜੇ ਪਾਸੇ ਕਿ ਜਿੱਥੇ ਜਿਹੜਾ ਵੀ India ਦੇ ਨਾਂ ਥੱਲੇ ਐਗਜ਼ੀਬਿਸ਼ਨਸ ਜਾਂ ਕੋਈ ਮੇਲੇ ਜਾਂ ਕੋਈ ਦੂਜਾ ਹੁੰਦਾ ਹੈ, ਉੱਥੇ ਗੁਜਰਾਤੀ ਪੁਣਾ ਹੀ ਜਿਹੜਾ ਹੈ ਉਹ ਗੁਜਰਾਤੀ ਤਹਿਜ਼ੀਬ ਹੀ ਡੋਮੀਨੇਟ ਕਰਦੀ ਹੈ। ਈਵਨ ਇੱਕ ਸਟੇਜ ਤੇ ਜਿਹੜਾ India ਦੀ ਡਾਈਵਰਸਿਟੀ ਜਿਹਦੇ ਵਿੱਚ ਖਾਸ ਤੌਰ ਤੇ ਤਾਮਿਲ ਕਲਚਰ ਦੀ ਇੱਕ ਆਪਣੀ ਦੇਣ ਰਹੀ ਹੈ ਹਰ ਪੱਖ ਤੋਂ ਹੀ, ਉਹ ਸਾਰੇ ਹੀ ਇਗਨੋਰ ਨੇ।
ਜੀ
ਔਰ ਈਵਨ ਉਹ ਵੀ ਇਗਨੋਰ। ਸਿੱਖਾਂ ਨੇ ਤਾਂ ਜੂਨ ਚੁਰਾਸੀ ਤੋਂ ਬਾਅਦ ਹੀ ਦੇਖ ਲਿਆ ਸੀ ਕਿ ਵੀ ਹੁਣ ਇਹਨਾਂ ਦੇ ਨਾਲ ਨਹੀਂ ਹੈ। ਨਿਊਯਾਰਕ ਦੇ ਵਿੱਚ ਵੀ ਅਸੀਂ ਸਿੱਖ ਡੇ ਪੈਰੇਡ ਉਸ ਤੋਂ ਬਾਅਦ ਹੀ ਇਹਨਾਂ ਦੀ India ਡੇ ਪੈਰੇਡ ਨਾਲੋਂ ਟੁੱਟ ਕੇ ਕੀਤੇ ਵੀ ਤੁਹਾਡੇ India ਨਾਲ ਕੋਈ ਸੰਬੰਧ ਨਹੀਂ ਹੈ। ਹੁਣ ਓਨਟਾਰੀਓ ਦੇ ਵਿੱਚ ਬਰੈਂਪਟਨ ਜਿਹੜਾ ਹੈ ਉਹ ਇੱਕ ਪ੍ਰਮੁੱਖ ਸ਼ਹਿਰ ਹੈ, ਆਲਮੋਸਟ ਕਾਫੀ ਵੱਡੀ ਗਿਣਤੀ ਦੇ ਵਿੱਚ ਸਿੱਖ ਉੱਥੇ ਵਸਦੇ ਨੇ ਔਰ ਉਹਦਾ ਇੱਕ ਸਿੱਖ ਕੈਰੈਕਟਰ ਡਿਵੈਲਪ ਹੋ ਰਿਹਾ।
ਜੀ।
ਔਰ ਇਹ ਉਹਨਾਂ ਦਾ ਇੱਕ ਜਿਹੜਾ Carabram Board Brampton's multicultural festival, ਇਹ ਕੈਰਾਬ੍ਰਾਮ ਬੋਰਡ ਇੱਕ ਉੱਥੇ ਮਲਟੀਕਲਚਰਲ ਫੈਸਟੀਵਲ ਕਰਵਾਉਂਦਾ ਹੈ ਹਰ ਸਾਲ। ਉਹਦੇ ਚ ਮਲਟੀਕਲਚਰਲ ਦਾ ਮਤਲਬ ਇਹ ਹੁੰਦਾ ਕਿ ਡਾਈਵਰਸਿਟੀ ਕੈਨੇਡਾ ਦੀ ਸੈਲੀਬ੍ਰੇਟ ਹੋਣਾ, ਅਲੱਗ-ਅਲੱਗ ਜਿਹੜੇ ਤਹਿਜ਼ੀਬਾਂ ਨੇ, ਸੱਭਿਆਚਾਰ ਨੇ, ਉਹਨਾਂ ਦੇ ਸਟਾਲ ਲੱਗਣੇ, ਐਜੂਕੇਸ਼ਨ, ਫੂਡ, ਦੂਜੇ ਤੀਜੇ ਹੋਏਗਾ।
ਜੀ
ਔਰ ਸਿੱਖ ਇਹ ਮਹਿਸੂਸ ਕਰਦੇ ਸੀ ਪਹਿਲਾਂ ਤੋਂ ਲੱਗਦਾ ਹੋਏਗਾ India ਦਾ ਪੈਵਿਲੀਅਨ ਕਿ ਵੀ ਇਹ ਸਾਨੂੰ ਬਿਲਕੁਲ ਇਗਨੋਰ ਹੀ ਕਰਦੇ ਨੇ ਔਰ ਸਾਡੇ ਇਹਨਾਂ ਨਾਲ ਕੋਈ ਸਬੰਧ ਵੀ ਨਹੀਂ ਹੈ। ਸੋ ਇਸ ਵਾਰ ਐਫਰਟ ਕਰਕੇ ਸਿੱਖ ਕਮਿਊਨਿਟੀ ਨੇ ਇੱਕ ਵੱਖਰਾ ਜਿਹੜਾ ਉਸ ਸੱਭਿਆਚਾਰਕ ਉਸ ਜਿਹੜੀ ਮੇਲਾ ਹੁੰਦਾ ਉਹਦੇ 'ਚ Punjab ਦਾ ਪੈਵਿਲੀਅਨ ਲਵਾਇਆ, ਔਰ ਕਿਸ ਹੱਦ ਤੱਕ ਜਾ ਕੇ। ਔਰ ਇਹ ਸਾਡੇ ਇੱਥੋਂ ਦੇ ਸਿੱਖਾਂ ਨੂੰ ਦੇਖਣਾ ਪਏਗਾ ਵੀ ਅਸੀਂ ਵਪਾਰ ਵੀ ਇਹਨਾਂ ਲੋਕਾਂ ਦੇ ਨਾਲ ਕਰਦੇ ਹਾਂ, ਜਾ ਕੇ ਇਹਨਾਂ ਨੂੰ ਬਿਜ਼ਨਸ ਵੀ ਦਿੰਦੇ ਹਾਂ। ਔਰ ਇੱਥੇ ਅੱਜ ਜਿਹੜਾ ਵੀ ਭਾਰਤੀ ਮੂਲ ਦੇ ਜਿਹੜੇ ਲੋਕ ਬੈਠੇ ਹੋਏ ਨੇ, ਇਹ ਉਹ ਬਜਰੰਗ ਦਲ ਹੋਏ, ਸ਼ਿਵ ਸੈਨਾ ਹੋਏ, ਇਹ ਸਾਰੇ ਦੇ ਸਾਰੇ ਹਿੰਦੂਤਵਾ ਫੋਰਸਿਸ ਨੂੰ ਰੈਗੂਲਰ ਫੰਡਿੰਗ ਵੀ ਕਰਦੇ ਨੇ।
ਜੀ।
ਔਰ ਇੱਥੇ ਇਹਨਾਂ ਦਾ ਪੂਰਾ ਟਿੱਲ ਲੱਗਾ ਹੋਇਆ। ਔਰ ਫਰੈਜ਼ਨੋ ਸਟੇਟ, ਫਰੈਜ਼ਨੋ ਸ਼ਹਿਰ ਦਾ ਵਿੱਚ ਸਾਹਮਣੇ ਆ ਗਿਆ ਸੀ ਕਿ ਕਿਵੇਂ ਸਿਟੀ ਕੌਂਸਲ ਜਿਹੜੀ ਹੈ ਉਹ ਪਾਸ ਕਰਵਾਉਣਾ ਕਰਨਾ ਚਾਹੁੰਦੀ ਸੀ ਨਵੰਬਰ ਚੁਰਾਸੀ ਨੂੰ ਸਿੱਖ ਨਸਲਕੁਸ਼ੀ ਦੇ ਤੌਰ ਤੇ ਰੈਕਗਨਾਈਜ਼ ਕਰਨਾ, ਔਰ ਕਿਵੇਂ ਇੰਡੀਅਨ ਕੌਂਸੂਲੇਟ ਨੇ ਡਾਇਰੈਕਟ ਇੰਟਰਫੀਅਰ ਕੀਤਾ। ਔਰ ਇਹੀ ਗੱਲ, ਇਹ ਖਬਰ ਮੈਂ ਅੰਗਰੇਜ਼ੀ ਮੀਡੀਆ 'ਚ ਵੀ ਦੇਖੀ, ਪੰਜਾਬੀ 'ਚ ਵੀ, ਕਿ ਕਿਵੇਂ ਈਵਨ ਛੋਟੇ ਸ਼ਹਿਰਾਂ 'ਚ Punjab ਦਾ ਅੱਡ ਨਾ ਲੱਗੇ ਪੈਵਿਲੀਅਨ, ਉਹਦੇ ਲਈ ਇੰਡੀਅਨ ਕੌਂਸੂਲੇਟ ਔਰ ਉਹਨਾਂ ਦੇ ਜਿਹੜੇ ਅੱਗੋਂ ਖੜੇ ਕੀਤੇ ਹੋਏ ਬੱਚੇ ਜਮੂਰੇ ਨੇ ਹਿੰਦੂਤਵੀ ਵਪਾਰੀ, ਉਹ ਕਿਵੇਂ ਲੌਬੀ ਕਰਦੇ ਨੇ।
ਜੀ।
ਇਹ ਖਬਰ ਹੈ ਕੈਨੇਡਾ ਕੈਨੇਡਾ ਦੀ ਸੱਭਿਆਚਾਰਕ ਮੇਲੇ ਵਿੱਚ Punjab ਬਾਰੇ ਵੱਖਰੀ ਨੁਮਾਇਸ਼ ਦਾ ਭਾਰਤੀ ਕੌਂਸੂਲੇਟ ਨੇ ਕੀਤਾ ਵਿਰੋਧ, ਖੁੱਲ੍ਹ ਕੇ ਉਹਨਾਂ ਨੇ ਲਿਆ। ਔਰ ਇਹ ਹੈ ਕਿ ਬਰੈਂਪਟਨ, ਕੈਨੇਡਾ ਵਿੱਚ ਪੰਜਾਬੀਆਂ ਦੀ ਸੰਘਣੀ ਆਬਾਦੀ ਵਾਲੇ ਬਰੈਂਪਟਨ ਸ਼ਹਿਰ ਵਿੱਚ ਚੌਦਾਂ ਜੁਲਾਈ ਤੋਂ ਸ਼ੁਰੂ ਹੋ ਰਹੇ ਸੱਭਿਆਚਾਰਕ ਮੇਲੇ ਵਿੱਚ Punjab ਬਾਰੇ ਵੱਖਰੀ ਨੁਮਾਇਸ਼ ਦਾ ਭਾਰਤੀ ਕੌਂਸੂਲੇਟ ਨੇ ਵਿਰੋਧ ਕੀਤਾ ਹੈ ਅਤੇ ਕੌਂਸੂਲੇਟ ਦੇ ਅਧਿਕਾਰੀ ਇਸ ਨੂੰ ਹਟਾਉਣ ਲਈ ਮੇਲੇ ਦੇ ਪ੍ਰਬੰਧਕਾਂ ਨੂੰ ਵੀ ਮਿਲੇ। ਹੁਣ ਇਹ ਤੁਸੀਂ ਅੰਦਾਜ਼ਾ ਲਾ ਲਓ ਦੁਸ਼ਮਣੀ ਦਾ ਲੈਵਲ ਕੀ ਹੈ, ਤੇ ਅਸੀਂ ਇਸ ਨੂੰ ਸਮਝਦੇ ਨਹੀਂ ਹਾਂ।
ਜੀ।
ਇਹ ਔਰ ਇਹ ਰਿਪੋਰਟ ਬਰੈਂਪਟਨ ਗਾਰਡੀਅਨ ਅਖਬਾਰ ਹੈ ਜਿਹਨੇ ਛਾਪੀ ਹੈ। ਬਰੈਂਪਟਨ ਗਾਰਡੀਅਨ ਦੀ ਰਿਪੋਰਟ ਮੁਤਾਬਕ ਭਾਰਤੀ ਮੂਲ ਦੇ ਲੋਕਾਂ ਨਾਲ ਸੰਬੰਧਿਤ ਕਈ ਜਥੇਬੰਦੀਆਂ ਨੇ ਵੀ Punjab ਬਾਰੇ ਵੱਖਰੀ ਨੁਮਾਇਸ਼ ਲਾਉਣ ਦੀ ਇਜਾਜ਼ਤ ਦੇਣ ਤੇ ਮੇਲੇ ਦੇ ਪ੍ਰਬੰਧਕੀ ਬੋਰਡ ਦੇ ਫੈਸਲੇ ਉੱਪਰ ਸਵਾਲ ਉਠਾਏ ਹਨ। ਹੁਣ ਮੈਨੇਜਮੈਂਟ ਨੂੰ ਹੀ ਕਹਿ ਰਹੇ ਨੇ ਮੇਲੇ 'ਚ ਤੁਸੀਂ ਇਹ Punjab ਦਾ ਵੱਖਰਾ ਪੈਵਿਲੀਅਨ ਲਾਉਣ ਦੀ ਆਗਿਆ ਕਿਵੇਂ ਦਿੱਤੀ?
ਜੀ।
ਵਿਰੋਧ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਸੱਭਿਆਚਾਰਕ ਮੇਲੇ ਦਾ ਮਕਸਦ ਏਕਤਾ ਅਤੇ ਵੰਨ ਸੁਵੰਨਤਾ ਨੂੰ ਪ੍ਰਫੁੱਲਤ ਕਰਨਾ ਹੈ, ਪਰ Punjab ਦੇ ਪੈਵਿਲੀਅਨ ਵਿੱਚ ਧਰਮ ਨਾਲ ਸੰਬੰਧਿਤ ਚੀਜ਼ਾਂ ਪ੍ਰਦਰਸ਼ਿਤ ਕੀਤੀਆਂ ਗਈਆਂ ਜੋ ਮੇਲੇ ਦੀ ਰਵਾਇਤ। ਹੁਣ ਇਹਨਾਂ ਨੂੰ ਤਕਲੀਫ ਇਹ ਹੈ ਕਿ Punjab ਦੇ ਮੇਲੇ 'ਚ ਜ਼ਾਹਰ ਹੈ ਕਿ ਇਹ ਇੰਡੀਅਨ ਆਕੂਪਾਈਡ Punjab ਸਿੱਖ ਮੈਜੋਰਿਟੀ ਹੈ, ਉਹਨਾਂ ਨੇ ਸਿੱਖ ਧਰਮ ਕੈਨੇਡਾ 'ਚ ਸੌ ਸਾਲ ਪਹਿਲਾਂ ਸਿੱਖ ਕਿਵੇਂ ਆਏ, ਸਿੱਖਾਂ ਦੀ ਅਹਿਮੀਅਤ ਕੀ ਹੈ, ਅੱਜ ਕੈਨੇਡਾ ਦੀ ਪੋਲੀਟੀਕਲ, ਸੋਸ਼ਲ, ਇਕਨੋਮਿਕਲ ਔਰ ਤਹਿਜ਼ੀਬੀ ਜਿਹੜੀ ਹੈ ਸਿੱਖਾਂ ਦੀ ਕੀ ਦੇਣ ਹੈ ਕੈਨੇਡਾ ਨੂੰ।
ਜੀ।
ਹੁਣ ਉਹਨਾਂ ਨੂੰ ਇਹ ਤਕਲੀਫ ਹੈ ਕਿ ਵੀ ਇਹ ਇਹਨਾਂ ਦਾ ਵੱਖਰਾਪਨ, ਨਿਆਰਾਪਨ ਕਿਉਂ ਉਜਾਗਰ ਹੋ ਰਿਹਾ। ਔਰ ਇਸ ਦਾ ਜਵਾਬ ਜਿਹੜੇ Punjab ਪੈਵਿਲੀਅਨ ਦੇ ਚੇਅਰਮੈਨ ਨੇ ਪ੍ਰਿਤਪਾਲ ਸਿੰਘ ਚੱਗੜ, ਉਹਨਾਂ ਨੇ ਦਿੱਤਾ। ਇਹ ਕੈਨੇਡਾ, ਇਹ ਹੁਣ ਇਹ ਜਦੋਂ ਇਸ ਗਾਰਡੀਅਨ ਅਖਬਾਰ ਨੇ, ਬਰੈਂਪਟਨ ਗਾਰਡੀਅਨ ਨੇ ਉਹਨਾਂ ਨੂੰ ਇੰਟਰਵਿਊ ਕੀਤਾ, ਉਹਨਾਂ ਨੇ ਕਿਹਾ, ਇਹ ਕੈਨੇਡਾ ਹੈ ਅਤੇ ਅਸੀਂ ਸੱਭਿਆਚਾਰਕ ਸਮਾਗਮ ਵਿੱਚ ਸਿੱਖਿਆ ਤੇ ਸੇਧ ਦੇਣ ਵਾਲੀਆਂ ਚੀਜ਼ਾਂ ਵੀ ਰੱਖਣੇ ਚਾਹੁ- ਰੱਖਣਾ ਚਾਹੁੰਦੇ ਹਾਂ। ਪ੍ਰਿਤਪਾਲ ਚੱਗੜ ਨੇ ਕਿਹਾ ਕਿ ਅਤੀਤ ਵਿੱਚ ਭਾਰਤੀ ਪੈਵੀਲੀਅਨ ਵਿੱਚ ਪੰਜਾਬੀ ਸਭ ਤਹਿਜ਼ੀਬ ਨੂੰ ਨਜ਼ਰਅੰਦਾਜ਼ ਕੀਤਾ ਗਿਆ ਔਰ ਮੇਲੇ ਦੇ ਪ੍ਰਬੰਧਕਾਂ ਨੇ ਵੀ ਕਿਹਾ ਕਿ ਸਿੱਖਾਂ ਨੂੰ ਆਪਣੇ ਧਰਮ ਬਾਰੇ ਅ, ਜਾਗਰੂਕਤਾ ਫੈਲਾਉਣ ਦਾ ਪੂਰਾ ਹੱਕ ਹੈ। ਔਰ ਜਿਹੜੇ ਬੋਰਡ ਦੇ, ਮੈਂ ਜਿਹੜਾ ਅੰਗਰੇਜ਼ੀ ਮੀਡੀਆ 'ਚ ਹੋਰ ਡਿਟੇਲ ਸੀ ਉਸ ਉਹਦੇ ਗਾਰਡਨ ਚ, ਗਾਰਡੀਅਨ ਚ, ਉਹਦੇ ਚ ਉਹਨਾਂ ਨੇ ਕਿਹਾ ਕਿ ਵੀ ਇਹ ਅ, ਜਿਹੜਾ ਹੈ, ਇਹ ਠੀਕ ਨਹੀਂ ਹੈ ਇਹਨਾਂ ਦਾ ਆਬਜੈਕਸ਼ਨ।
ਜੀ
ਔਰ ਉਹਨਾਂ ਦੇ ਦੋਨੋਂ ਮੈਂਬਰਾਂ ਨੇ ਕਿਹਾ ਕਿ ਵੀ ਇਹ ਜਿਹੜਾ ਹੈ ਅਸੀਂ ਪੰਜਾਬੀਆਂ ਨੂੰ, ਕੈਰਾਬਰੈਮ ਪ੍ਰੈਜ਼ੀਡੈਂਟ ਜਿਹੜਾ ਉਸ ਬੋਰਡ ਦਾ, Angela Johnson dismissed the voices of critics, saying the board doesn't regret its decisions despite the outcry. ਉਹਨਾਂ ਕਹਾ ਪਾਰੋ ਚੀਕਾਂ ਮਾਰੋ ਜਿੰਨੀਆਂ ਮਰਜ਼ੀ, ਅਸੀਂ ਕੋਈ ਰਿਗਰੈਟ ਨਹੀਂ ਕਰਦੇ ਆਪਣੇ ਫੈਸਲੇ ਨੂੰ। This is Canada and we are trying to do something that is celebratory and educational. ਇਹ ਕੈਨੇਡਾ ਹੈ, ਤੁਸੀਂ ਇਹਨੂੰ India ਸਮਝਿਆ, ਉੱਥੇ ਤੁਸੀਂ ਹਰ ਇੱਕ ਦੀ ਆਵਾਜ਼ ਦੱਬੀ ਹੋਈ ਹੈ ਕਿ ਵੀ ਇੱਥੇ ਅਸੀਂ ਜਿਹੜੀ ਵੀ ਕੋਈ ਐਜੂਕੇਟਿਵ ਪਾਰਟ ਹੈ ਔਰ ਸੈਲੀਬ੍ਰੇਟਰੀ ਹੈ।
ਜੀ
Said Johnson, who suggested the Guardian name the critics so Carabram could shame them. ਉਹਨੇ ਗਾਰਡੀਅਨ ਅਖਬਾਰ ਨੂੰ ਕਿਹਾ ਵੀ ਨਾਂ ਦੱਸ ਕਿਨੇ ਕਿਨੇ ਵਿਰੋਧ ਕੀਤਾ ਤਾਂ ਕਿ ਅਸੀਂ ਉਹਨਾਂ ਨੂੰ ਸ਼ਰਮ ਦਈਏ। ਇਹ ਹੈ। In the past, Punjabi culture was sidelined at the Indian pavilion as it had to compete for time and space with other groups, said Chaggar to the Guardian previously. ਔਰ ਹੁਣ ਉਹ ਜਿਹੜੀ ਅਹ, ਉਹਨਾਂ ਦੇ ਇੰਡੀਅਨ ਨੇ ਉਹ ਰਾਧਿਕਾ ਪੰਜਵਾਲੀ, ਸੰਜੀਵ ਮਲਕ, President of Uttar Pradesh is in Canada. ਹੁਣ ਉੱਤਰ ਪ੍ਰਦੇਸ਼ੀ ਵੀ ਕੱਢ ਲਏ ਉਹਨਾਂ ਨੇ ਸਿੱਖਾਂ ਨੂੰ ਕਾਊਂਟਰ ਕਰਨ ਲਈ ਸਾਰੇ ਗਰੁੱਪ ਗੁਜਰਾਤੀ ਦੂਜੇ। ਉਹਨਾਂ ਨੇ ਕਿਹਾ ਜੀ ਸੱਤ ਸੌ ਮੈਂਬਰ ਨੇ ਸਾਡੇ ਅਗੇਂਸਟ ਇਹ ਸਾਰੇ across the G T A, said the promotional posters of Punjab Pavilion until last week featured the Sikh spiritual leader, photos of Sikh politicians and Khalsa parade. ਉਹਨੂੰ ਲੱਗਦਾ ਹੈ ਕਿ ਵੀ ਇਹ ਸਿੱਖ ਸਪਿਰਚੁਅਲ ਲੀਡਰ ਹੋ ਸਕਦਾ ਹੈ ਸੰਤ ਭਿੰਡਰਾਂ ਵਾਲਿਆਂ ਦੀ ਪਿਕਚਰ ਹੋਏ ਜਾਂ ਕਿਹਨੂੰ ਸਪਿਰਚ ਹੋ ਸਕਦਾ ਦਸਵੇਂ ਪਾਤਸ਼ਾਹ ਦੀ ਹੋਏ ਜਿਹੜੀ ਇਹਨਾਂ ਨੂੰ ਤਕਲੀਫ ਹੈ, ਪਰ ਖਾਲਸਾ ਪਰੇਡ ਦੇ ਇਹਨਾਂ ਨੂੰ ਤਕਲੀਫ ਹੈ ਵੀ ਉਹਦੀਆਂ ਪਿਕਚਰਸ ਨੇ ਔਰ ਸਿੱਖ ਪੋਲੀਟੀਸ਼ੀਅਨਸ ਦੀ ਹੈ।
ਜੀ
ਔਰ there is nothing culture, ਹੁਣ ਇਹ ਮਲਕ ਕਹਿ ਰਿਹਾ, there is nothing cultural in Punjab Pavilion. It is deliberate attempt to divide the Indian community and it's part of liberal government's plan of using the Sikhs as vote bank by appeasing the radical group of this community. ਇਹ ਹੈ ਅਸਲੀ ਗੱਲ ਕਿ ਵੀ ਇਹ Khalistan ਦੀ ਤੋਂ ਹਮਾਇਤੀ ਨੇ ਸਿੱਖ ਔਰ ਤੁਸੀਂ ਜਦੋਂ ਇਹਨਾਂ ਨੂੰ ਵੱਖਰਾ ਪੈਵਿਲੀਅਨ ਦੇ ਦਿੱਤਾ, ਇਹਦਾ ਮਤਲਬ ਇਹ ਤਾਂ ਤੁਸੀਂ India ਤੋਂ ਵੈਸੇ ਹੀ Khalistan ਬਣਾ ਦਿੱਤਾ Punjab ਦੇ ਥੱਲੇ।
ਜੀ
ਹੁਣ ਇਹ ਲੈਵਲ ਹੈ ਇੱਕ ਪਾਸੇ ਵਿਰੋਧ ਦਾ ਔਰ ਸਾਡੇ ਲੋਕ ਜਿਹੜੇ ਆਪਣੇ ਹਿੱਤਾਂ ਨੂੰ ਜਿਹੜਾ ਹੈ ਉਹ ਇਗਨੋਰ ਕਰਨ ਦੇ ਲਈ ਤਿਆਰ ਰਹਿੰਦੇ ਨੇ। ਔਰ ਇੱਧਰ ਤਾਂ ਇਹ ਹਾਲ ਚੱਲ ਰਿਹਾ ਵੀ ਕੈਨੇਡਾ ਦੇ ਵਿੱਚ ਇਸ ਲੈਵਲ ਤੇ ਜਾ ਕੇ ਇਹਨਾਂ ਦੀ ਇੰਟਰਫੇਰੈਂਸ ਹੈ। ਔਰ ਜਿਹੜੀ ਖਬਰ ਉੱਥੋਂ ਦੇ ਮੀਡੀਆ 'ਚ ਕਿ ਗੁਜਰਾਤ, ਜਿੱਥੇ ਇਹਨਾਂ ਨੇ ਸਭ ਤੋਂ ਪਹਿਲਾਂ ਮੁਸਲਮਾਨਾਂ ਦਾ ਕਤਲੇਆਮ ਕਰਕੇ ਦੋ ਹਜ਼ਾਰ ਦੋ 'ਚ ਮੋਦੀ ਦੀ ਲੈਬੋਰਟਰੀ ਨੇ ਟੈਸਟ ਕੀਤਾ ਕਿ ਆਰਐਸਐਸ ਨੂੰ ਪਾਵਰ 'ਚ ਕਿਵੇਂ ਲਿਆਣਾ, ਹੁਣ ਉੱਥੇ ਟੈਕਸਟ ਬੁੱਕਸ ਦੇ ਵਿੱਚ ਕਿਵੇਂ ਬਾਕੀ ਮਜ਼ਹਬਾਂ ਨੂੰ ਜਿਹੜਾ ਉਹ ਡੈਨੀਗ੍ਰੇਟ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਪੁੱਟ ਡਾਊਨ ਕੀਤਾ ਜਾ ਰਿਹਾ।
ਜੀ
ਉਸ ਤੋਂ ਪਹਿਲਾਂ ਜਦੋਂ ਮੋਦੀ ਚੀਫ ਮਿਨਿਸਟਰ ਬਣਿਆ ਸੀ, ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੀ ਛੁੱਟੀ ਵੀ ਉਹਨੇ ਕੈਂਸਲ ਕੀਤੀ ਸੀ। ਔਰ ਇਹ ਇਹਨਾਂ ਦੇ ਮੀਡੀਆ ਦੀ ਖਬਰ ਹੈ Tribune the, Gujarat text books terms Roza as infectious disease. ਹੁਣ ਜਦੋਂ ਟੈਕਸਟ ਬੁੱਕਸ ਦੇ ਵਿੱਚ ਤੁਸੀਂ ਕੋਈ ਅਲਫਾਜ਼ ਜਾਂ ਸ਼ਬਦ ਇਸਤੇਮਾਲ ਕਰਦੇ ਹੋ, ਤੁਸੀਂ ਦਿੰਦੇ ਹੋ ਵੀ ਇਹਦਾ ਅਰਥ ਕੀ ਹੈ। ਔਰ ਇਹ ਖਬਰ ਅਹਿਮਦਾਬਾਦ ਦੀ ਹੈ। Class fourth Hindi text book of Gujarat State School Text Board has defined the Urdu word Roza, which denotes the fasting during the holy month of Ramzan, as an infectious disease that causes diarrhea. ਹੁਣ ਰੋਜ਼ਾ ਹੈ, ਰਮਜ਼ਾਨ ਦੇ ਮਹੀਨੇ 'ਚ ਸਵੇਰ ਤੋਂ ਸ਼ਾਮ ਤੱਕ ਭੁੱਖੇ ਰਹਿ ਕੇ ਅੱਲਾ ਦੀ ਇਬਾਦਤ ਕਰਨਾ, ਉਹਨੂੰ ਰੋਜ਼ਾ ਕਿਹਾ ਜਾਂਦਾ ਹੈ। ਔਰ ਅਖੀਰਲਾ ਦਿਨ ਈਦ। ਹੁਣ ਉਹਨੂੰ ਇਹ ਡਿਫਾਈਨ ਕਰ ਰਿਹਾ ਕਿ ਵੀ ਇਹ ਉਹਦੀ ਕਿਤਾਬ 'ਚ ਲਿਖਿਆ ਵੀ ਇਹ ਇੱਕ ਸੰਕਰਾਤਮਕ ਰੋਗ ਹੈ, ਇਨਫੈਕਸ਼ੀਅਸ ਡਿਜ਼ੀਜ਼ ਹੈ, ਜਿਹਦੇ ਨਾਲ ਟੱਟੀਆਂ ਲੱਗਦੀਆਂ ਨੇ।
ਜੀ।
ਇਹ ਤੋਂ ਤੁਸੀਂ ਅੰਦਾਜ਼ਾ ਲਾਓ ਵੀ ਇਹ ਕੀ ਡੈਨੀਗ੍ਰੇਸ਼ਨ ਹੈ। The serious error figured in the glossary carried at the end of legendary writer Premchand's story Eidgah. ਹੁਣ ਈਦਗਾਹ ਬੜੀ ਪਪੂਲਰ ਸਟੋਰੀ ਹੈ ਪ੍ਰੇਮ ਮੁੰਸ਼ੀ ਪ੍ਰੇਮਚੰਦ ਦੀ, ਜਿਹੜਾ ਬਹੁਤ ਵੱਡਾ ਲਿਟਰਰੀ ਫਿਗਰ ਹੋਇਆ, ਔਰ ਉਹਦੇ ਚ ਇਹ ਜਿਹੜਾ ਉਹਨਾਂ ਨੇ ਉਹ ਲਿਖਿਆ ਕਿ ਰੋਜ਼ਾ ਨੂੰ ਡਿਫਾਈਨ ਕੀਤਾ ਹੈ, एक घटक तथा संक्रामक रोग जिसमें दस्त और कै आती है, ਡਾਇਰੀਆ ਐਂਡ ਵੋਮਿਟਿੰਗ, ਕਿ ਵੀ ਇਹ ਉਹ ਰੋਗ ਬਿਮਾਰੀ ਹੈ ਰੋਜ਼ਾ ਜਿਹਦੇ ਨਾਲ ਇਹ ਇਨਫੈਕਸ਼ੀਅਸ ਡਿਜ਼ੀਜ਼ ਹੈ ਔਰ ਇਹਦੇ ਨਾਲ ਟੱਟੀਆਂ ਔਰ ਉਲਟੀਆਂ, ਕੈ ਜਿਹੜੀ ਹੈ ਉਹ ਆਉਂਦੀ ਹੈ।
ਜੀ।
ਔਰ ਇਸ ਤੋਂ ਪਹਿਲਾਂ ਇਸੇ ਹੀ ਜਿਹੜਾ ਟੈਕਸਟ ਬੁੱਕ ਦੇ ਵਿੱਚ ਇਹ ਦੋ ਹਜ਼ਾਰ ਪੰਦਰਾਂ ਚ ਇੰਟਰੋਡਿਊਸ ਹੋਈ ਹੈ। Earlier, a Hindi language text book for class ninth had addressed Jesus Christ as demon by prefixing Haiwan before his name, a blunder which had left the Christian community fuming. ਹੁਣ ਜਿਹੜੀ ਨੌਵੀਂ ਕਲਾਸ ਦੀ ਕਿਤਾਬ ਹੈ, ਉਹਦੇ ਚ ਜੀਸਸ ਕ੍ਰਾਈਸਟ ਦੇ ਸਾਹਮਣੇ ਲਿਖਿਆ ਹੋਇਆ ਹੈ ਹੈਵਾਨ, ਡੰਗਰ, ਔਰ ਇਹ ਜਿਹੜੀ ਹੈ ਉਹਨਾਂ ਨੇ ਉਹਦੇ ਨਾਲ ਉਹਨਾਂ ਨੇ ਕਿਹਾ ਵੀ ਆਲਰੇਡੀ ਕ੍ਰਿਸਚੀਅਨ ਕਮਿਊਨਿਟੀ ਜਿਹੜੀ ਹੈ ਉਹ ਬੜੀ ਅਪਸੈਟ ਹੈ।
ਜੀ।
ਸੋ ਹੁਣ ਜੀਸਸ ਕ੍ਰਾਈਸਟ ਦੇ ਲਈ ਕੀ ਸ਼ਬਦ ਹੈ, ਰੋਜ਼ੇ ਦੇ ਲਈ ਕੀ ਹੈ? ਸੋ ਇਹ ਭਾਰਤ ਦੀ ਤਹਿਜ਼ੀਬ ਦੀ ਗੱਲ ਹੈ ਜਿਹੜੀ ਉੱਥੇ ਪ੍ਰਮੋਟ ਹੋ ਰਹੀ ਹੈ। ਔਰ ਇੱਥੇ ਜੇ ਕੈਨੇਡਾ ਜਾਂ ਅਮਰੀਕਾ ਵਰਗੇ ਮੁਲਕਾਂ 'ਚ ਜਿੱਥੇ ਅਲੱਗ ਪਛਾਣ ਦੀ ਗੱਲ ਹੈ ਜਾਂ ਇੱਥੇ ਮਲਟੀਕਲਚਰਲਿਜ਼ਮ ਦੇ ਥੱਲੇ ਸਾਨੂੰ ਆਪਣੀ ਗੱਲ ਕਹਿਣ ਦਾ ਮੌਕਾ ਮਿਲਦਾ ਹੈ, ਔਰ ਇੱਥੇ ਇੰਡੀਅਨ ਐਮਬੈਸੀ ਇਹਨਾਂ ਦੀ ਜਿਹੜੀ ਹੈ, ਕੌਂਸਲੇਟ ਇਹਨਾਂ ਦੇ, ਇਹਨਾਂ ਦੀ ਵਪਾਰਕ ਕਮਿਊਨਿਟੀ ਔਰ ਇਹਨਾਂ ਦਾ ਸਾਰਾ ਜਿਹੜਾ ਅਮਲਾ ਫੈਲਾ ਹੈ ਉਹ ਇਸ ਜ਼ੋਰ ਦੇ ਉੱਤੇ ਲੱਗਾ। ਔਰ ਇਹ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਦੇਖਾਂਗੇ, ਇਹ ਜਿਹੜੀ ਐਗਰੈਸਿਵ ਲੌਬੀ ਹੈ, ਇਹਨਾਂ ਨੇ ਪੂਰੀ ਹਿੰਦੂਤਵਾ ਫੋਰਸਿਸ ਜਿਹੜੀਆਂ ਨੇ ਉਹ ਇਕੱਠੀਆਂ ਕਰ ਲਈਆਂ ਕਿ ਭਾਈ ਹੁਣ ਕਿਉਂਕਿ ਬਾਹਰ Khalistan ਬਣਾ ਲਿਆ ਸਿੱਖਾਂ ਨੇ ਆਲਰੇਡੀ, ਉਹਨਾਂ ਦਾ influence, U S Congressional Sikh Caucus, Canada ਦੇ ਵਿੱਚ ਇਨਫਲੂਐਂਸ ਪਹਿਲਾਂ ਹੀ ਅਮਰਿੰਦਰ ਵਰਗੇ ਟੁਚੇ ਤੋਂ ਸਾਰੇ ਐਮਪੀ ਜਿਹੜੇ ਸਿੱਖ ਐਮਪੀ ਸਤਾਰਾਂ ਨੇ, ਉਹ ਬਣਾ ਦਿੱਤੇ ਨੇ ਖਾਲਿਸਤਾਨੀ, ਵਜ਼ੀਰ ਵੀ ਉਹਨਾਂ ਦੇ ਖਾਲਿਸਤਾਨੀ ਨੇ ਉਹਨਾਂ ਦੇ ਕਹਿਣ ਮੁਤਾਬਕ।
ਜੀ।
ਔਰ ਹੁਣ ਇਹ ਗਰਾਊਂਡ ਲੈਵਲ ਤੇ ਸਿਟੀ ਜਾਂ ਬੋਰਡ ਲੈਵਲ ਦੇ ਉੱਤੇ ਵੀ ਜਿਹੜੇ ਫੈਸਲੇ ਨੇ ਉਹਨਾਂ ਨੂੰ ਪ੍ਰਭਾਵਿਤ ਕਰਨ ਦੀ ਇਹਨਾਂ ਦੀ ਕੋਸ਼ਿਸ਼ ਹੈ। ਇਹ ਡਾਇਰੈਕਟ ਇੰਟਰਫੀਅਰ ਅਗੇਂਸਟ ਦਾ ਲਾਅ ਹੈ, ਕੌਂਸੂਲੇਟ ਇੰਟਰਫੀਅਰ ਨਹੀਂ ਕਰ ਸਕਦੇ, ਪਰ ਜੇ ਉਹ ਜਾ ਕੇ ਸ਼ਿਕਾਇਤਾਂ ਕਰਦੇ ਨੇ, ਸਾਡੇ ਲੋਕ ਤਾਂ ਘਰਾਂ 'ਚ ਬੈਠੇ ਹੀ ਗੱਲਾਂ ਕਰਨ ਜੋਗੇ ਨੇ।
ਜੀ
ਅਸੀਂ ਕਿੰਨਾ ਇਹਨਾਂ ਦੀਆਂ ਇਸ ਐਕਟੀਵਿਟੀਜ਼ ਨੂੰ ਪੰਜ ਹਜ਼ਾਰ ਚਿੱਠੀ ਗਈ ਹੋਏ ਜਿਹੜਾ ਉਹਨਾਂ ਦੇ ਬੋਰਡ ਨੂੰ ਔਰ ਉਹਨਾਂ ਦੇ ਫੋਰਨ ਐਕਸਟਰਨਲ ਅਫੇਅਰਸ ਮਿਨਿਸਟਰੀ ਨੂੰ, ਫੋਰਨ ਮਿਨਿਸਟਰੀ ਨੂੰ, ਕਿ ਵੀ ਇਹ ਕੌਂਸੂਲੇਟ ਸਾਡੇ ਮਾਮਲੇ 'ਚ ਦਖਲਅੰਦਾਜ਼ੀ ਕਰ ਰਹੇ ਨੇ ਔਰ ਇਹਨੂੰ ਵਾਪਸ ਭੇਜੋ, ਇਹਨੂੰ ਇਹਨੂੰ ਡਿਕਲੇਅਰ ਕਰੋ ਪਰਸੋਨਾ ਨਾਨ ਗ੍ਰੇਟਾ, ਅਕਲ ਟਿਕਾਣੇ ਆ ਜਾਏ।
ਬਿਲਕੁਲ ਜੀ ਡਾਕਟਰ
ਪਰ ਅਸੀਂ ਤਾਂ ਇਹ ਹੈ ਕਿ ਵੀ ਨਾ ਪੜ੍ਹਨਾ ਹੈ ਨਾ ਲਿਖਣਾ ਹੈ, ਗੱਲਾਂ ਕਰਦੇ ਆ ਉਹ ਵੀ ਅਸੀਂ ਆਪਣਿਆਂ ਦੀਆਂ ਜਿਹੜੀਆਂ ਨੇ ਲੱਤਾਂ ਖਿੱਚਣੀਆਂ ਨੇ, ਤੇ ਫਿਰ ਇਹੋ ਜਿਹਾ ਹੀ ਕੰਮ ਹੋਣਾ।
ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।